ਸਵਾਗਤ ਹੈ ਤੁਹਾਡਾ ਸਾਡੀ ਇਸ ਵੀਡੀਓ ਦੇ ਵਿੱਚ। ਆਓ ਜਾਣਦੇ ਹਾਂ ਭਾਈ ਬਖਤੌਰ ਪਿੰਡ ਦਾ ਨਾਮ ਕਦੋਂ ਅਤੇ ਕਿਵੇਂ ਪਿਆ। ਤਹਿਸੀਲ ਤਲਵੰਡੀ ਸਾਬੋ ਦਾ ਇਹ ਪਿੰਡ ਬਠਿੰਡਾ ਮਾਨਸਾ ਸੜਕ ਤੇ ਮਾਈਸਰਖਾਨਾ ਤੋਂ ਦੋ ਕਿਲੋਮੀਟਰ ਤੇ ਮੌੜ ਮੰਡੀ ਤੋਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਹ ਪਿੰਡ ਤਕਰੀਬਨ ਸਾਢੇ ਪੰਜ ਸੌ ਸਾਲ ਪਹਿਲਾਂ ਬਾਬਾ ਬਖਤੌਰ ਨੇ ਵਸਾਇਆ, ਜਿਸ ਕਰਕੇ ਪਿੰਡ ਦਾ ਨਾਂ ਭਾਈ ਬਖਤੌਰ ਪਿਆ। ਬਖਤੌਰ ਸਿੰਘ ਦੇ ਗੁਰੂ ਬਾਬਾ ਭੂੰਦੜ ਜੀ ਸਨ, ਜੋ ਬਹੁਤ ਕਰਨੀ ਵਾਲੇ ਸਨ। ਬਾਬਾ ਭੂੰਦੜ ਜੀ ਆਪਣੇ ਕੋਲ ਗਊਆਂ ਰੱਖਦੇ ਸਨ। ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਆਪਣੇ ਅੱਠ ਸੌ ਘੋੜਸਵਾਰ ਤੇ ਚੌਦਾਂ ਸੌ ਪੈਦਲ ਸਿਪਾਹੀਆਂ ਸਮੇਤ ਇਸ ਪਿੰਡ ਵੱਲ ਬਾਬਾ ਭੂੰਦੜ ਜੀ ਕੋਲ ਰੁਕੇ। ਬਾਬਾ ਜੀ ਨੇ ਗੁਰੂ ਸਾਹਿਬ ਦੀ ਦੁੱਧ ਦੇ ਨਾਲ ਸੇਵਾ ਕੀਤੀ, ਜਿਸ ਤੇ ਗੁਰੂ ਸਾਹਿਬ ਜੀ ਬਹੁਤ ਪ੍ਰਸੰਨ ਹੋਏ ਤੇ ਵਰ ਦਿੱਤਾ ਕਿ ਤੁਹਾਡੇ ਬਚਨ ਪੂਰੇ ਹੋਇਆ ਕਰਨਗੇ। ਉਸ ਜਗ੍ਹਾ ਤੋਂ ਥੋੜੀ ਦੂਰ ਇਸ ਪਿੰਡ ਵਿੱਚ ਹਰ ਸਾਲ ਚੇਤਰ ਦੀ ਚੌਦਸ ਨੂੰ ਮੇਲਾ ਲੱਗਦਾ ਹੈ। ਇਹਨਾਂ ਤੋਂ ਬਾਅਦ ਬਾਬਾ ਦੀਵਾਨ ਸਿੰਘ ਤੇ ਬਾਬਾ ਸਾਹਿਬ ਸਿੰਘ ਜੀ ਬੜੇ ਉੱਚੇ ਆਚਰਣ ਤੇ ਬਹੁਤ ਭਗਤੀ ਵਾਲੇ ਹੋਏ ਹਨ। ਬਾਬਾ ਜੀ ਦੇ ਨਿੱਜੀ ਸੇਵਕ ਬਾਬਾ ਦੇਵਾ ਸਿੰਘ ਅਤੇ ਬਾਬਾ ਵਸਾਵਾ ਸਿੰਘ ਜੀ ਨੇ ਸੰਗਤਾਂ ਦੀ ਸਹਾਇਤਾ ਨਾਲ ਉਹਨਾਂ ਦੀ ਯਾਦਗਾਰ ਵਿੱਚ ਗੁਰਦੁਆਰਾ ਸਾਹਿਬ ਬਣਾਇਆ। ਇਸ ਪਿੰਡ ਦੇ ਸ਼੍ਰੀਮਾਨ ਬਾਬਾ ਵਰਿਆਮ ਸਿੰਘ ਜੀ ਹੋਏ ਹਨ, ਜੋ ਬਹੁਤ ਉੱਚ ਕੋਟੀ ਦੇ ਸਾਧੂ ਸੁਭਾਅ ਸਨ, ਜਿਨ੍ਹਾਂ ਨੇ ਗੁਰਦੁਆਰਾ ਮੌੜ ਸਾਹਿਬ ਵਿਖੇ ਤਨ ਮਨ ਧਨ ਨਾਲ ਸੇਵਾ ਕੀਤੀ। ਸ਼੍ਰੀਮਾਨ ਮਹੰਤ ਬਸੰਤ ਸਿੰਘ ਜੀ ਮੌੜ ਕਲਾਂ ਵਾਲੇ ਵੀ ਇਸ ਪਿੰਡ ਨਾਲ ਸੰਬੰਧ ਰੱਖਦੇ ਸਨ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਲੋਕ ਭਲਾਈ ਵਿੱਚ ਲਗਾ ਦਿੱਤੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।